ਅਪ੍ਰੇਸ਼ਨ ਲੋਟਸ ਵੀ ਹੈ, ਤੁਹਾਡਾ ਫੋਨ ਤੁਹਾਡੇ ਕੋਲ ਹੀ ਰਹਿੰਦਾ, ਕੋਈ ਕਾਲ ਕੂਲ ਆਈ ਹੈ ਤੁਹਾਨੂੰ ਵੀ?
ਇਹਨਾਂ ਨੇ ਮੈਨੂੰ ਲਗਭਗ ਦੋ ਹਫ਼ਤੇ ਪੰਦਰਾਂ ਦਿਨ ਜਿਹੜਾ ਤਕਰੀਬਨ ਬਹੁਤ ਜ਼ਿਆਦਾ ਇਹਨਾਂ ਨੇ ਪਰੇਸ਼ਾਨ ਕਰਿਆ ਸੀ, ਤੇ ਉਹਨੂੰ ਸਾਡੇ ਕੌਮੀ ਕਨਵੀਨਰ ਮਾਨਯੋਗ ਸ਼੍ਰੀ ArvindKejariwal ਜੀ ਤੋਂ ਬੜਾ ਡਰ ਲੱਗਦਾ।
ਪਰੇਸ਼ਾਨ
ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਉਹ ਜੇਲ੍ਹ ਦੇ ਵਿੱਚ ਸੁੱਟਿਆ, ਤੇ ਇਹ ਬੜੀ ਮੰਦਭਾਗੀ ਗੱਲ ਆ ਕਿ ਤੁਸੀਂ ਇੱਕ ਸਟੇਟ ਦੇ ਚੁਣੇ ਹੋਏ ਜਿਹੜੇ ਮੁੱਖ ਮੰਤਰੀ ਨੂੰ ਜੇਲ੍ਹ ਦੇ ਵਿੱਚ ਜਿਹੜਾ ਸੁੱਟਦੇ ਹੋ। ਔਰ
ਈਡੀ ਐ ਨਹੀਂ ਲੱਗਦਾ ਜੀ ਵੀ ਨਾਲੇ ਕੁੱਟਦੀ ਹੈ ਤੇ ਨਾਲੇ ਰੋਣ ਨਹੀਂ ਦਿੰਦੀ,
ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਭਾਰਤ ਦੇ ਵੱਖ-ਵੱਖ ਸਟੇਟਾਂ ਦੇ ਲੋਕ ਨੇ, ਉਹ ਲੋਕ ਚਾਹੁੰਦੇ ਨੇ ਕਿ ਕੇਂਦਰ ਦੀ ਕੁਰਸੀ 'ਤੇ ਕੋਈ ਚੰਗਾ ਇਨਸਾਨ ਬੈਠੇ।
ਪਰ ਕੁਝ ਹੀ ਸਮੇਂ ਬਾਅਦ ਜਿਮਨੀ ਚੋਣ ਹੋਈ ਤੇ ਭਦੌੜ ਹਲਕਾ ਵੀ ਪਛੜ ਗਿਆ ਸੀ।
ਤਾਂ ਤਿੰਨ ਮਹੀਨਿਆਂ ਦੇ ਵਿੱਚ ਲੋਕਾਂ ਨੂੰ ਇੱਛਾਵਾਂ ਬਹੁਤ ਸੀ ਕਿ ਸ਼ਾਇਦ ਇਹ ਆਉਂਦੇ ਹੀ ਇਸ ਤਰ੍ਹਾਂ ਦਾ ਕੁਝ ਕਰ ਦੇਣਗੇ, ਤੇ ਐਤਕੀ ਵਾਰੀ ਅਸੀਂ ਬਹੁਤ ਵੱਡੇ ਮਾਰਜਨ ਦੇ ਨਾਲ ਸਾਡੇ ਭਰਾ ਮੀਤ ਹੇਅਰ ਜੀ ਨੂੰ ਇੱਥੋਂ ਜਿਤਾ ਕੇ ਸੰਸਦ ਮੈਂਬਰ ਬਣਾ ਕੇ ਭੇਜਾਂਗੇ।
ਐਕਸਪੈਕਟੇਸ਼ਨ ਮੁੱਖ ਮੰਤਰੀ ਸਾਹਿਬ ਨੇ ਕਹਿੰਦੇ ਪਿੱਠ ਥਾਪੜਦੀ ਵੀ ਜੇ ਗੁਰਮੀਤ ਸਿੰਘ ਮੀਤ ਹੇਅਰ ਸੰਸਦ 'ਚ ਪਹੁੰਚ ਜਾਂਦਾ ਤੇ ਲਾਭ ਸਿੰਘ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ ਸੈਵਨ ਡੇ ਨਿਊਜ਼। ਦੇਸ਼ ਵਿੱਚ ਆਮ ਚੋਣਾਂ ਦੀ ਸ਼ੁਰੂਆਤ ਹੋ ਚੁੱਕੀ ਹੈ, ਸਿਆਸੀ ਬਿਗਲ ਵੱਜ ਚੁੱਕੇ ਨੇ। ਪੰਜਾਬ ਦੇ ਮੁੱਖ ਮੰਤਰੀ BhagwantMann ਦੇ ਹਲਕੇ ਵਿੱਚੋਂ ਵੀ ਉਮੀਦਵਾਰ ਪੰਜਾਬ ਦੇ ਕੈਬਨਿਟ ਮੰਤਰੀ ਮੀਤ ਹੇਅਰ ਨੂੰ ਉਤਾਰਿਆ ਜਾ ਰਿਹਾ, ਪਰ ਇਹਨਾਂ ਚੋਣਾਂ ਤੋਂ ਐਨ ਪਹਿਲਾਂ ਪਾਰਟੀ ਦੇ ਕੌਮੀ ਕਨਵੀਨਰ ArvindKejariwal ਨੂੰ ਈਡੀ ਨੇ ਆਪਣੀ ਹਿਰਾਸਤ ਵਿੱਚ ਲਿਆ। ਦੇਸ਼ ਵਿੱਚ ਦਲ ਬਦਲੀਆਂ ਦਾ ਸਿਸਟਮ ਹੈ ਜਿਹੜਾ ਉਹ ਨੇਤਾਵਾਂ ਨੇ, ਆਗੂਆਂ ਨੇ ਬਣਾਇਆ ਹੋਇਆ ਹੈ। ਇਸੇ ਗੱਲ ਦੇ ਨਾਲ ਹੀ ਸਾਡੇ ਨਾਲ ਅੱਜ ਜੁੜੇ ਨੇ ਵਿਧਾਨ ਸਭਾ ਹਲਕਾ ਸੰਗਰੂ ਲੋਕ ਸਭਾ ਹਲਕਾ ਸੰਗਰੂਰ ਦੇ ਅਧੀਨ ਪੈਂਦੇ ਵਿਧਾਨ ਸਭਾ ਹਲਕਾ ਭਦੌੜ ਦੇ ਵਿਧਾਇਕ ਲਾਭ ਸਿੰਘ ਉਗੋਕੇ, ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਵਿੱਚ ਪੰਜਾਬ ਦੇ ਮੌਜੂਦਾ ਮੁੱਖ ਮੰਤਰੀ ਜਿਹੜੇ ਉਸ ਵੇਲੇ ਦੇ ਚਰਨਜੀਤ ਸਿੰਘ ਚੰਨੀ ਨੂੰ ਹਰਾਇਆ ਸੀ। ਉਗੋਕੇ ਸਾਹਿਬ, ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਸ਼ੁਕਰੀਆ ਜੀ। ਸਾਰੇ ਸੈਵਨ ਡੇ ਨਿਊਜ਼ ਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਦੇਸ਼ ਅੰਦਰ ਖਾਸਾ ਖਲਾਅ ਜਿਹਾ ਪੈਦਾ ਹੋਇਆ ਹੋਇਆ ਤੇ ਪਾਰਟੀਆਂ ਦੀ ਦਲ ਬਦਲੂ ਹੈ। ਗੋਲਡੀ ਕੰਬੋਜ ਤੁਹਾਡਾ ਜਿਹੜੇ ਜਲਾਲਾਬਾਦ ਤੋਂ ਵਿਧਾਇਕ ਨੇ, ਉਹ ਕਹਿੰਦੇ ਆ ਵੀ ਪੱਚੀ ਪੱਚੀ ਕਰੋੜ ਰੁਪਏ ਦੇ ਸਾਨੂੰ ਆਫਰਾਂ ਆ ਰਹੀਆਂ, ਅਪ੍ਰੇਸ਼ਨ ਲੋਟਸ ਵੀ ਹੈ, ਤੁਹਾਡਾ ਫੋਨ ਤੁਹਾਡੇ ਕੋਲ ਹੀ ਰਹਿੰਦਾ, ਕੋਈ ਕਾਲ ਕੂਲ ਆਈ ਹੈ ਤੁਹਾਨੂੰ ਵੀ ਕਿਸੇ ਨੇ ਖਰੀਦਣ ਦੀ ਕੋਈ ਕੋਸ਼ਿਸ਼ ਕੀਤੀ ਹੋਵੇ, ਕੋਈ ਆਫਰ ਆਇਆ ਹੋਵੇ?
ਦੇਖੋ ਜੀ, ਜਿਹੜੀ ਤੁਸੀਂ ਖਲਾਅ ਦੀ ਗੱਲ ਕਰੀ ਆ, ਇਹ ਸਾਰੀਆਂ ਜਿਹੜੀਆਂ ਪਾਰਟੀਆਂ ਨੇ ਇਸ ਵਕਤ ਇਕੱਠੀਆਂ ਇਕੱਠੀਆਂ ਹੋ ਕੇ ਜਿਹੜੀ ਕੇਂਦਰ ਦੀ ਸੱਤਾ 'ਤੇ ਬੈਠੀ ਭਾਜਪਾ ਸਰਕਾਰ ਨੂੰ ਨਰਿੰਦਰ ਮੋਦੀ ਨੇ ਉਸ ਕੁਰਸੀ ਤੋਂ ਉਤਾਰਨ ਦੇ ਲਈ ਸਾਰੀਆਂ ਪਾਰਟੀਆਂ ਜਿਹੜੀਆਂ ਇਕੱਠੀਆਂ ਹੋ ਰਹੀਆਂ ਨੇ।
ਜੀ?
ਉਹਦਾ ਕਾਰਨ ਕੀ ਆ ਕਿ ਜਿਹੜਾ ਪਿਛਲੇ ਦਸਾਂ ਸਾਲਾਂ ਦੇ ਵਿੱਚ ਜੋ ਗੱਲਾਂ ਇਹਨਾਂ ਨੇ ਕੀਤੀਆਂ ਸੀ ਕਿ ਅਸੀਂ ਜਿਹੜੇ ਮਤਲਬ ਪੰਦਰਾਂ ਪੰਦਰਾਂ ਲੱਖ ਖਾਤਿਆਂ 'ਚ ਲੈ ਕੇ ਆਵਾਂਗੇ ਜਾਂ ਹੋਰ ਭਾਰਤ ਨੂੰ ਸੁਪਰ ਪਾਵਰ ਬਣਾਉਣ ਦੀਆਂ, ਪਰ ਅਸੀਂ ਜਿਹੜੇ ਜੇ ਇੰਟਰਨੈਸ਼ਨਲੀ ਸਟੇਟਸ ਦੇਖੀਏ ਸਾਡੇ ਦੇਸ਼ ਦਾ ਤਾਂ ਉਹ ਨੀਵਾਂ ਹੀ ਜਾ ਰਿਹਾ ਹੁਣ ਸਮਾਂ ਦੇ ਵਿੱਚ। ਦੂਸਰੀ ਗੱਲ ਇਹ ਹੈ ਕਿ ਜਿਹੜੀ ਤੁਸੀਂ ਦਲ ਬਦਲੀਆਂ ਦੀ ਗੱਲ ਕਰੀ ਆ, ਇਲੈਕਸ਼ਨਾਂ ਦੇ ਵਿੱਚ ਚੋਣਾਂ ਦੇ ਦੌਰਾਨ ਇਸ ਤਰ੍ਹਾਂ ਦਾ ਜਿਹੜੇ ਮਸਲੇ ਆ ਉਹ ਅਕਸਰ ਹੀ ਚੱਲਦੇ ਰਹਿੰਦੇ ਆ। ਅਤੇ ਦੂਜੀ ਗੱਲ ਇਹ ਹੈ ਕਿ ਜਿਹੜੀਆਂ ਵੱਡੀਆਂ ਜਿਹੜੀਆਂ ਪਾਰਟੀਆਂ ਨੇ, ਜਿਹੜੀ ਪਾਰਟੀ ਭਾਰਤ ਦੀ ਸੱਤਾ 'ਤੇ ਬੈਠੀ ਆ ਅਤੇ ਉਹਨਾਂ ਦੇ ਤੁਸੀਂ ਜਿਹੜੀ ਲੋਟਸ ਦੀ ਗੱਲ ਕਰੀ ਆ, ਆਪਰੇਸ਼ਨ ਲੋਟਸ ਦੀ, ਮੇਰਾ ਫੋਨ ਬਿਲਕੁਲ ਮੇਰੇ ਕੋਲ ਹੀ ਹੁੰਦਾ। ਮੈਂ ਤੁਹਾਨੂੰ ਦੱਸਣਾ ਚਾਹੂੰਗਾ ਕਿ ਜਿਹੜਾ ਇਸ ਵਾਰ ਮੈਨੂੰ ਕੋਈ ਇਸ ਤਰ੍ਹਾਂ ਦੀ ਕੋਈ ਕਾਲ ਨਹੀਂ ਆਈ, ਪਰ ਸਾਡੇ ਬਹੁਤੇ ਵਿਧਾਇਕਾਂ ਨੂੰ ਜਿਹੜੀ ਇਸ ਤਰ੍ਹਾਂ ਦੀਆਂ ਕਾਲਾਂ ਨੇ ਉਹ ਆਈਆਂ ਨੇ।
ਕਾਲਾਂ ਆਈਆਂ ਨੇ,
ਪਰ ਹਾਂ, ਜਦੋਂ ਮੈਨੂੰ ਪਾਰਟੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਟਿਕਟ ਦਿੱਤੀ ਸੀ ਤਾਂ ਉਸ ਵਕਤ ਇਹਨਾਂ ਨੇ ਮੈਨੂੰ ਲਗਭਗ ਦੋ ਹਫ਼ਤੇ ਪੰਦਰਾਂ ਦਿਨ ਜਿਹੜਾ ਤਕਰੀਬਨ ਬਹੁਤ ਜ਼ਿਆਦਾ ਇਹਨਾਂ ਨੇ ਪਰੇਸ਼ਾਨ ਕਰਿਆ ਸੀ।
ਪਰੇਸ਼ਾਨ। ArvindKejariwal ਨੂੰ ਈਡੀ ਨੇ ਹਿਰਾਸਤ ਵਿੱਚ ਲਿੱਤਾ ਸ਼ਰਾਬ ਮਾਮਲੇ ਦੇ ਵਿੱਚ। ਕਿਵੇਂ ਜੇ ਦੇਖਦੇ ਹੋ ਤੁਸੀਂ ArvindKejariwal ਦੀ ਗ੍ਰਿਫਤਾਰੀ ਨੂੰ ਲੈ ਕੇ?
ਦੇਖੋ ਜੀ, ਜਿਹੜੀ ਸਾਡੀ ਪ੍ਰਧਾਨ ਮੰਤਰੀ ਦੀ ਕੁਰਸੀ ਆ, ਉਸ 'ਤੇ ਜਿਹੜਾ ਇਨਸਾਨ ਬੈਠਾ ਹੈ ਅਤੇ ਉਹਨੂੰ ਸਾਡੇ ਕੌਮੀ ਕਨਵੀਨਰ ਮਾਨਯੋਗ ਸ਼੍ਰੀ ArvindKejariwal ਜੀ ਤੋਂ ਬੜਾ ਡਰ ਲੱਗਦਾ, ਕਿਉਂਕਿ ਕੇਜਰੀਵਾਲ ਸਾਹਿਬ ਨੇ ਹਰ ਇੱਕ ਗੱਲ ਆ ਜਿਹੜੀ ਉਹ ਸਟੇਟ ਫੋਰਵਰਡ ਕਹਿਣੀ ਆ।
ਜੀ ਜੀ।
ਐਤਕੀ ਤੀਜੀ ਵਾਰੀ ਉਹ ਜਿਹੜੇ ਦਿੱਲੀ ਦੇ ਮੁੱਖ ਮੰਤਰੀ ਨੇ, ਅਤੇ ਇਸ ਵਾਰ ਤਾਂ ਜਿਹੜਾ ਜਿਹੜੀ ਉੱਥੇ ਜਿਹੜੀ ਸ ਹੈਗੀ ਹੈਗੀ ਸਾਡੇ ਜਿਹੜੇ ਐਮ ਸੀ ਵੀ ਬੜੀ ਬੱਦ ਬੜੀ ਵੱਡੀ ਪੱਧਰ 'ਤੇ ਜਿੱਤੇ ਆ, ਅਤੇ ਉਹਦੇ 'ਤੇ ਵੀ ਅਸੀਂ ਨਗਰ ਨਿਗਮ ਦੇ ਵੀ ਜਿਹੜਾ ਉੱਥੇ ਆਮ ਆਦਮੀ ਪਾਰਟੀ ਨੇ ਕਬਜ਼ਾ ਕਰਿਆ।
ਨਗਰ ਨਿਗਮ ਚ।
ਅਤੇ ਦੂਸਰੀ ਗੱਲ ਕਿ ਪੰਜਾਬ ਦੇ ਵਿੱਚ ਸਰਕਾਰ ਬਣਨ ਦੇ ਨਾਲ ਪੂਰੀ ਪੂਰੇ ਭਾਰਤ ਦੀਆਂ ਬਾਕੀ ਸਟੇਟਾਂ ਦੇ ਵਿੱਚ ਜਿਹੜੀ ਚਿਣਗ ਪੈਦਾ ਹੋਈ ਆ
ਜੀ
ਮੁੱਖ ਮੰਤਰੀ ਸਰਦਾਰ BhagwantMann ਜੀ ਦੇ ਰੂਪ ਦੇ ਵਿੱਚ ਜਾਂ ArvindKejariwal ਜੀ ਦਾ ਜਿਹੜਾ ਸੁਨੇਹਾ ਬਾਕੀ ਸਟੇਟਾਂ ਦੇ ਵਿੱਚ ਗਿਆ, ਉੱਥੋਂ ਵੀ ਲੋਕ ਨੇ ਜਿਹੜੇ ਇਕੱਠੇ ਹੋਣੇ ਸ਼ੁਰੂ ਹੋਏ ਨੇ AamAadmiParty ਦੇ ਨਾਲ। ਅਤੇ ਜਿਹੜੀਆਂ ਸੈਂਟਰ ਦੀਆਂ ਦੂਸਰੀਆਂ ਵਿਰੋਧੀ ਧਿਰਾਂ ਨੇ, ਉਹ ਜਦੋਂ ਸਾਰੀਆਂ ਧਿਰਾਂ ਨੇ ਮਿਲ ਕੇ ਕੰਮ ਕਰਨਾ ਸ਼ੁਰੂ ਕਰਿਆ ਤਾਂ ਕਿਉਂਕਿ ਦੂਸਰੀਆਂ ਪਾਰਟੀਆਂ ਨੂੰ ਇਕੱਠੇ ਕਰਨ ਦੇ ਲਈ ਕੇਜਰੀਵਾਲ ਸਾਹਿਬ ਦਾ ਬੜਾ ਯੋਗਦਾਨ ਸੀ।
ਜੀ।
ਸੋ ਉਹਨਾਂ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਭਾਜਪਾ ਦੇ ਮਨ ਦੇ ਵਿੱਚ, ਖਾਸ ਕਰਕੇ ਨਰਿੰਦਰ ਮੋਦੀ ਜੀ ਦੇ ਮਨ ਦੇ ਵਿੱਚ ਜੋ ਡਰ ਸੀ, ਉਸ ਡਰ ਦੇ ਤਹਿਤ ਉਹਨਾਂ ਨੇ ਆਪਣੀ ਜਿਹੜੀ ਏਜੰਸੀ ਹੈਗੀ ਆ ਈਡੀ ਨੂੰ ਵਰਤ ਕੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਜਿਹੜਾ ਉਹ ਜੇਲ੍ਹ ਦੇ ਵਿੱਚ ਸੁੱਟਿਆ। ਅਤੇ ਇਹ ਬੜੀ ਮੰਦਭਾਗੀ ਗੱਲ ਆ ਕਿ ਤੁਸੀਂ ਇੱਕ ਸਟੇਟ ਦੇ ਚੁਣੇ ਹੋਏ ਜਿਹੜੇ ਮੁੱਖ ਮੰਤਰੀ ਨੂੰ ਜੇਲ੍ਹ ਦੇ ਵਿੱਚ ਜਿਹੜਾ ਸੁੱਟਦੇ। ਔਰ ਜਿੱਥੇ ਤੱਕ ਸ਼ਰਾਬ ਨੀਤੀ ਦੀ ਗੱਲ ਆ ਕਿ ਪੰਜਾਬ ਦੇ ਵਿੱਚ ਉਸ ਸ਼ਰਾਬ ਨੀਤੀ ਦੇ ਨਾਲ ਜਿਹੜਾ ਸਟੇਟ ਦਾ ਰੈਵੀਨਿਊ ਵਧਿਆ, ਹਾਂ ਦਾਰੂ ਪੀਣ ਵਾਲੇ ਤਾਂ ਉਨੇ ਹੀ ਲੋਕ ਨੇ, ਪਰ ਉਹਦੇ ਨਾਲ ਕੀ ਆ ਕਿ ਜਿਹੜਾ ਦੋ ਨੰਬਰ ਦੀ ਦਾਰੂ ਚੱਲਦੀ ਸੀ ਉਹ 'ਤੇ ਵੀ ਕਿਤੇ ਨਾ ਕਿਤੇ ਜਿਹੜੀ ਰੋਕ ਲੱਗੀ ਹੈ।
ਜੀ,
ਹੁਣ ਪਤਾ ਨਹੀਂ ਕੇਂਦਰ ਨੂੰ ਇਹ ਗੱਲਾਂ ਕਿਉਂ ਨਹੀਂ ਜੱਚਦੀਆਂ, ਕਿਉਂਕਿ ਗੁਜਰਾਤ ਦੀ ਜੇ ਗੱਲ ਕਰੀਏ ਤਾਂ ਗੁਜਰਾਤ ਦੇ ਵਿੱਚ ਕੀ ਆ, ਸ਼ਰਾਬ ਵਿਕਦੀ ਨਹੀਂ, ਪਰ ਉੱਥੇ ਉੱਥੇ ਕਹਿਣ ਨੂੰ ਬੈਨ ਆ ਜੀ, ਤੁਸੀਂ ਜੋ ਕੁਛ ਉੱਥੇ ਮਰਜ਼ੀ ਲੈ ਸਕਦੇ ਹੋ।
ਬਿਲਕੁਲ ਬੈਨ ਹੈ ਉੱਥੇ ਜੀ। ਈਡੀ ਐ ਨਹੀਂ ਲੱਗਦਾ ਜੀ ਵੀ ਨਾਲੇ ਕੁੱਟਦੀ ਹੈ ਤੇ ਨਾਲੇ ਰੋਣ ਨਹੀਂ ਦਿੰਦੀ। ਰੋਸ ਧਰਨੇ ਮੁਜ਼ਾਹਰੇ ਜੋ ArvindKejariwal ਦੇ ਗ੍ਰਿਫਤਾਰੀ ਤੋਂ ਬਾਅਦ ਹੋਣੇ ਚਾਹੀਦੇ ਸੀ, ਨਾ ਹੀ ਉਹਨੇ ਦਿੱਲੀ ਦੇ ਵਿੱਚ ਹੋ ਸਕੇ ਤੇ ਨਾ ਹੀ ਪੰਜਾਬ 'ਚ ਵੀ ਸ਼ਾਇਦ ਉਨੇ ਰੋਸ ਧਰਨੇ ਮੁਜ਼ਾਹਰੇ ਤੇ ਤੁਹਾਡੀ ਆਪਣੀ ਸਰਕਾਰ ਸੀ, ਨਹੀਂ ਹੋ ਸਕੇ।
ਦੇਖੋ ਜੀ, ਅਸੀਂ ਉਸ ਦਿਨ ਚੰਡੀਗੜ੍ਹ ਜਿਹੜਾ ਪ੍ਰੋਟੈਸਟ ਮੋਹਾਲੀ ਤੋਂ ਚੰਡੀਗੜ੍ਹ ਤੱਕ ਕਰਿਆ ਸੀ ਔਰ ਦਿੱਲੀ ਦੇ ਵਿੱਚ ਵੀ ਪ੍ਰੋਟੈਸਟ ਹੈਗੇ ਨੇ ਜਿਹੜੇ ਉਹ ਹਰ ਰੋਜ਼ ਤਕਰੀਬਨ ਚੱਲ ਰਹੇ ਨੇ।
ਜੀ,
ਔਰ ਦੂਸਰੀ ਗੱਲ ਇਹ ਹੈਗੀ ਕਿ ਨਾਲ ਹੀ ਨਾਲ ਜਿਹੜੇ ਇਲੈਕਸ਼ਨ ਅਨਾਉਂਸ ਹੋਏ ਵੇ ਨੇ, ਤਾਂ ਉਹਨਾਂ ਦੀ ਵੀ ਜਿਹੜੀ ਤਿਆਰੀ ਆ ਪੁਰਜੋਰ ਜ਼ਬਰਦਸਤ ਤਰੀਕੇ ਨਾਲ ਚੱਲ ਰਹੀ ਆ। ਔਰ ਕੱਲ੍ਹ ਨੂੰ ਹੀ ਜਿਹੜਾ ਇੰਡੀਆ ਗੱਠਜੋੜ ਦਾ ਜਿਹੜਾ ਦਿੱਲੀ ਦੇ ਵਿੱਚ ਇਕੱਠ ਹੈਗਾ, ਬਾਕੀ ਸਾਰੀਆਂ ਪਾਰਟੀਆਂ ਵੱਲੋਂ, ਪੰਜਾਬ ਵੱਲੋਂ ਅਸੀਂ ਵੀ ਜਾ ਰਹੇ ਹਾਂ ਵੱਡਾ ਇਕੱਠ ਲੈ ਕੇ ਆਪਣੇ ਹਲਕੇ ਤੋਂ। ਸੋ ਉਹ ਵੀ ਇੱਕ ਤਰ੍ਹਾਂ ਦੀ ਚੇਤਾਵਨੀ ਹੈਗੀ ਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਭਾਰਤ ਦੇ ਵੱਖ-ਵੱਖ ਸਟੇਟਾਂ ਦੇ ਲੋਕ ਨੇ, ਉਹ ਲੋਕ ਚਾਹੁੰਦੇ ਨੇ ਕਿ ਕੇਂਦਰ ਦੀ ਕੁਰਸੀ 'ਤੇ ਕੋਈ ਚੰਗਾ ਇਨਸਾਨ ਬੈਠੇ, ਜਿਹੜਾ ਕਿ ਪੂਰੇ ਭਾਰਤ ਦੀ ਹਰ ਇੱਕ ਕਮਿਊਨਿਟੀ ਨੂੰ, ਹਰ ਇੱਕ ਵਰਗ ਨੂੰ, ਚਾਹੇ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਛੋਟਾ ਵਪਾਰੀ ਆ, ਚਾਹੇ ਵੱਡਾ ਫੈਕਟਰੀਆਂ ਦਾ ਮਾਲਕ ਹੈ, ਵੀ ਉਹਨਾਂ ਦੇ ਲਈ ਇੱਕ ਚੰਗਾ ਜਿਹੜਾ ਭਾਰਤ ਬਣਾਉਣ ਦੀ ਆਪਾਂ ਕੋਸ਼ਿਸ਼ ਕਰੀਏ। ਸੋ ਕੱਲ੍ਹ ਨੂੰ ਅਸੀਂ ਬੜੀ ਵੱਡੀ ਪੱਧਰ 'ਤੇ ਜਿਹੜਾ ਇਕੱਠ ਆ ਪੂਰੇ ਪੰਜਾਬ ਦੇ ਵਿੱਚੋਂ ਵੀ ਅਤੇ ਹਲਕੇ ਭਦੌੜ ਦੇ ਵਿੱਚੋਂ ਵੀ ਲੈ ਕੇ ਜਾ ਰਹੇ
ਜਿਹੜੀਆਂ ਦਲ ਬਦਲੀਆਂ ਹੋਈਆਂ ਪਿਛਲੇ ਦਿਨੀ, ਭਾਵੇਂ ਸੁਸ਼ੀਲ ਰਿੰਕੂ ਤੁਹਾਡੇ ਗਏ ਆ, ਭਾਵੇਂ ਟਿਕਟ ਨੂੰ ਅਨਾਉਂਸ ਕਰ ਹੋਣ ਤੋਂ ਬਾਅਦ ਵੀ ਭਾਵੇਂ ਉਹ ਅੰਗੁਰਾਲ ਜੀ ਗਏ ਆ, ਉਦੋਂ ਨਾਲ ਐਂ ਨਹੀਂ ਲੱਗਦਾ ਵੀ ਦਲ ਬਦਲੀਆਂ ਨੇ, ਭਾਵੇਂ ਇਹ ਸਵਾਲ ਆਪਣੇ ਵਿਧਾਇਕ ਤੋਂ ਵੱਡੇ ਪੱਧਰ ਦਾ, ਪਰ ਤੁਸੀਂ ਫਿਰ ਵੀ ਵਿਚਰਦੇ ਹੋ ਲੋਕਾਂ ਦੇ ਵਿੱਚ ਤੇ ਪਾਰਟੀ ਦੇ ਨਾਲ ਵੀ ਕਦੇ ਵਾਰੀ ਬੈਠ ਕੇ ਡਿਸਕਸ ਹੁੰਦੀ ਰਹਿੰਦੀ ਹੈ, ਜੜ ਜੀ ਨਹੀਂ ਕੱਢਤੀ ਪਾਰਟੀ ਨੇ
ਹਾਂ। ਦੇਖੋ ਜੀ, ਇੱਕ ਇਨਸਾਨ, ਮੈਂ ਐਸੇ ਪਾਰਟੀ ਦੇ ਵਿੱਚ ਇਹ ਗੱਲ ਵੀ ਜੰਮਿਆ, ਕਿਉਂਕਿ ਮੈਂ ਦੋ ਹਜ਼ਾਰ ਤੇਰਾਂ ਦੇ ਆਖਰੀ ਮਹੀਨਿਆਂ ਦੇ ਵਿੱਚ ਪਾਰਟੀ ਜੁਆਇਨ ਕਰੀ ਸੀ ਅਤੇ ਮੇਰੀ ਇਹ ਪਹਿਲੀ ਪਾਰਟੀ ਹੈ ਜਿਹਦੀ ਮੈਂ ਆਫੀਸ਼ੀਅਲੀ ਜਿਹਦੀ ਮੈਂਬਰਸ਼ਿਪ ਲਈ ਸੀਗੀ।
ਮੈਂਬਰਸ਼ਿਪ
ਸੋ ਮੈਂ ਤਾਂ ਇਸੇ ਪਾਰਟੀ ਦੇ ਵਿੱਚ ਹੀ ਜੰਮਿਆ ਜੀ ਅਤੇ ਇਸੇ ਪਾਰਟੀ ਦੇ ਵਿੱਚ ਹੀ ਰਹਿਣਾ। ਔਰ ਲੋਕਾਂ ਨੇ ਸਾਨੂੰ ਚੁਣਿਆ ਆਪਣੇ ਕੰਮਾਂ ਦੇ ਲਈ, ਅਤੇ ਜੇ ਅਸੀਂ ਅੱਧ ਵਿਚਕਾਰੇ ਉਹਨਾਂ ਡੇਢ ਪੌਣੇ ਦੋ ਲੱਖ ਲੋਕਾਂ ਨੇ ਜਿਨ੍ਹਾਂ ਨੇ ਸਾਨੂੰ ਵੋਟ ਪਾਈ ਆ, ਉਹਨੂੰ ਛੱਡ ਕੇ ਕਿਸੇ ਹੋਰ ਪਾਰਟੀ ਨੂੰ ਜੁਆਇਨ ਕਰਦੇ ਆਪਣੇ ਨਿੱਜੀ ਲਾਲਚਾਂ ਦੇ ਲਈ, ਤਾਂ ਇਹ ਬੇਹੱਦ ਮਾੜੀ ਗੱਲ ਹੈ।
ਜੀ, ਨੁਮਾਇੰਦਗੀ ਕਰਦੇ ਹੋ ਜਿੰਨਾ ਜੀ ਤੁਸੀਂ।
ਨਹੀਂ ਇਸ ਤਰ੍ਹਾਂ ਕਰਨਾ ਚਾਹੀਦਾ। ਤੁਸੀਂ ਆਪਣੀ ਟਰਮ ਪੂਰੀ ਕਰੋ, ਫਿਰ ਤੁਸੀਂ ਜੋ ਪਾਰਟੀ ਜੁਆਇਨ ਕਰਨੀ ਆ ਤੁਸੀਂ ਉਹ ਦੱਸੋ ਕਿ ਮੈਂ ਪੰਜ ਸਾਲ ਉਸ ਪਾਰਟੀ 'ਚ ਰਹਿ ਕੇ ਵੀ ਆਪਣੇ ਹਲਕੇ ਲਈ ਕੰਮ ਕਰੇ ਆ। ਅਤੇ ਜੇ ਕਿਸੇ ਪਾਰਟੀ 'ਚ ਉਸ ਪਾਰਟੀ 'ਚ ਜਾ ਕੇ ਤੁਹਾਨੂੰ ਲੋਕ ਪਸੰਦ ਕਰਨਗੇ ਤਾਂ ਤੁਹਾਨੂੰ ਚੁਣ ਲੈਣਗੇ, ਅਤੇ ਨਹੀਂ ਤਾਂ ਇਹ ਦਲ ਬਦਲੂ ਵਾਲਾ ਕਾਨੂੰਨ, ਚਲੋ ਫਿਰ ਵੀ ਹੁਣ ਵੈਸੇ ਤਾਂ ਅਸਤੀਫਾ ਉਹਨਾਂ ਨੇ ਦੇ ਦਿੱਤਾ ਸ਼ੀਤਲ ਜੀ ਨੇ, ਪਰ ਇਹ ਚੀਜ਼ ਆ ਵੀ ਪਹਿਲਾਂ ਇਹ ਸੀਗਾ ਵੀ ਕਿਸੇ ਦੀ ਸਰਕਾਰ ਸਿੱਟਣ ਦੇ ਲਈ ਇਹ ਦਲ ਬਦਲੀਆਂ ਜਿਹੜੀਆਂ ਉਹ ਆਮ ਗੱਲ ਸੀ।
ਹੂੰ ਆਮ ਮੁੱਖ ਮੰਤਰੀ ਸਾਹਿਬ ਦਾ ਹਲਕਾ ਹੈ, ਇੱਥੋਂ ਪੰਜਾਬ ਦੇ ਕੈਬਨਿਟ ਮੰਤਰੀ ਮੀਤ ਹੇਅਰ ਵੀ ਅਨਾਉਂਸ ਹੋ ਚੁੱਕੇ ਆ।
ਕਿਵੇਂ ਜੇ ਲੱਗਦਾ ਹਲਕਾ ਭਦੌੜ ਕਿੱਥੇ ਖੜੂਗਾ? ਜੇ ਇਹਦੀ ਪਿਛਲੀ ਝਾਤ ਮਾਰੀਏ, ਤੁਸੀਂ ਬਹੁਤ ਜ਼ਿਆਦਾ ਮਾਰਜਨ ਦੇ ਉੱਤੇ ਜਿੱਤੇ ਸੀ, ਪਰ ਕੁਝ ਹੀ ਸਮੇਂ ਬਾਅਦ ਜਿਮਨੀ ਚੋਣ ਹੋਈ ਤੇ ਭਦੌੜ ਹਲਕਾ ਵੀ ਪਛੜ ਗਿਆ ਸੀ, ਜੋ ਵੋਟ ਦਾ ਉਹ ਹੱਕਦਾਰ ਸੀਗਾ AamAadmiParty ਵਾਲਾ। ਤੇ ਇਸ ਵਾਰ ਕਿਹੋ ਜਿਹੇ ਰਹਿਣ ਦੀ ਪੋਜੀਸ਼ਨ 'ਚ?
ਦੇਖੋ ਜੀ, ਉਹਦੇ 'ਚ ਇੱਕ ਦੋ ਕਮੀਆਂ ਤਾਂ ਇਹ ਰਹਿ ਗਈਆਂ ਕਿ ਹਲੇ ਆਪਣੀ ਸਰਕਾਰ ਆਈ ਨੂੰ ਉਦੋਂ ਤੀਸਰਾ ਹੀ ਮਹੀਨਾ ਸ਼ੁਰੂ ਸੀ ਅਤੇ ਸਰਕਾਰ ਕੋਈ ਉਸ ਵੇਲੇ, ਕਿਉਂਕਿ ਅਸੀਂ ਕੋਈ ਇਹ ਤਾਂ ਹੈ ਨਹੀਂ ਸੀ ਵੀ ਲੀਡਰਾਂ ਦੇ ਘਰੇ ਜੰਮੇ ਜਾਏ ਸੀ ਜਾਂ ਪਹਿਲਾਂ ਅਸੀਂ ਵਿਧਾਨ ਸਭਾ 'ਚ ਬੈਠਦੇ ਸੀ ਕਿ ਹਾਂ ਜੀ ਹੁਣ ਤਾਂ ਸਿਰਫ ਕੁਰਸੀ ਹੀ ਚੇਂਜ ਹੋਣੀ ਹੈ ਅਤੇ ਸਾਰਾ ਕੁਛ ਉਹਨਾਂ ਨੇ ਮੈਨੇਜ ਕਰ ਲੈਣਾ।
ਜੀ ਜੀ ਜੀ।
ਸੋ ਸਾਨੂੰ ਆਉਂਦੇ ਸਾਰ ਮੈਨੇਜ ਕਰਨਾ ਵੀ ਮਤਲਬ ਉਹਨੂੰ ਦੇਖਣਾ ਪਰਖਣਾ ਕੰਮ ਨੂੰ ਵੀ ਔਖਾ ਸੀ। ਤਾਂ ਤਿੰਨ ਮਹੀਨਿਆਂ ਦੇ ਵਿੱਚ ਲੋਕਾਂ ਨੂੰ ਇੱਛਾਵਾਂ ਬਹੁਤ ਸੀ ਕਿ ਸ਼ਾਇਦ ਇਹ ਆਉਂਦੇ ਹੀ ਇਸ ਤਰ੍ਹਾਂ ਦਾ ਕੁਛ ਕਰ ਦੇਣਗੇ, ਪਰ ਉਹ ਕਿਉਂ ਸੀ?
ਐਕਸਪੈਕਟੇਸ਼ਨ ਤੁਹਾਡੇ ਤੋਂ ਜ਼ਿਆਦਾ ਸੀ
ਕਿਉਂਕਿ ਲੋਕਾਂ ਨੇ ਸਾਨੂੰ ਮਾਣ ਹੀ ਇੰਨਾ ਦਿੱਤਾ ਸੀ ਜੀ।
ਜੀ।
ਉਹਨਾਂ ਦਾ ਗੁੱਸਾ ਵੀ ਜਾਇਜ਼ ਸੀ। ਸ਼ਾਇਦ ਕਿਤੇ ਨਾ ਕਿਤੇ ਭਦੌੜ ਦੇ ਲੋਕਾਂ ਨੇ ਜਾਂ ਸੰਗਰੂਰ ਦੇ ਲੋਕਾਂ ਨੇ ਉਹ ਗੁੱਸਾ ਜਿਹੜਾ ਦਿਖਾਇਆ ਸੀ, ਪਰ ਉਸ ਤੋਂ ਬਾਅਦ ਜਿਹੜਾ ਹੈ ਮੁੱਖ ਮੰਤਰੀ ਸਾਹਿਬ ਜਿਹੜਾ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਆ ਅਤੇ ਐਤਕੀ ਵਾਰੀ ਅਸੀਂ ਬਹੁਤ ਵੱਡੇ ਮਾਰਜਨ ਦੇ ਨਾਲ ਸਾਡੇ ਭਰਾ ਮੀਤ ਹੇਅਰ ਜੀ ਨੂੰ ਇੱਥੋਂ ਜਿਤਾ ਕੇ ਸੰਸਦ ਮੈਂਬਰ ਬਣਾ ਕੇ ਭੇਜਾਂਗੇ, ਤਾਂ ਕਿ ਜਿਹੜੀ ਆਵਾਜ਼ ਮੁੱਖ ਮੰਤਰੀ BhagwantMann ਜੀ ਦੀ ਐਮ ਪੀ ਸਮੇਂ ਦੌਰਾਨ ਉੱਥੇ ਗੂੰਜਦੀ ਸੀ, ਉਹੀ ਆਵਾਜ਼ ਅਸੀਂ ਮੀਤ ਜੀ ਨੂੰ ਬਣਾ ਕੇ ਦਿੱਲੀ ਭੇਜ ਸਕੀਏ।
ਸੋਸ਼ਲ ਮੀਡੀਆ 'ਤੇ ਇੱਕ ਖਬਰ ਵਾਇਰਲ ਹੋ ਰਹੀ ਹੈ, ਇੱਕ ਮੈਸੇਜ ਆ ਰਿਹਾ, ਭਾਵੇਂ ਉਹ ਕਿਸੇ ਦਾ ਵੀ ਹੈ, ਵੀ ਉਹ ਕਹਿੰਦੇ ਆ ਵੀ ਹਲਕੇ ਦੇ ਵਿਧਾਇਕਾਂ ਨੂੰ ਮੁੱਖ ਮੰਤਰੀ ਨੇ, ਪਾਰਟੀ ਦੇ ਜਿਹੜੇ ਆਗੂ ਨੇ, ਪਾਰਟੀ ਦੇ ਤੁਹਾਡੇ ਕਾਰਜਕਾਰੀ ਪ੍ਰਧਾਨ ਨੇ, ਵੀ ਉਹਨਾਂ ਨੇ ਇੱਕ ਫਰਮਾਨ ਜਾਰੀ ਕਰਤਾ ਵੀ ਜਿਸ ਹਲਕੇ ਦੇ ਵਿਧਾਇਕ ਦੇ ਦਾ ਵੋਟ ਘੱਟ ਜੂਗੀ, ਉਹਨਾਂ ਦੇ ਬਰਾਬਰ ਦੀਆਂ ਪਾਵਰਾਂ ਲਈ ਉੱਥੇ ਇੱਕ ਇੰਚਾਰਜ ਲਾ ਦਿੱਤਾ ਜਾਊਗਾ। ਇਹੋ ਜਿਹਾ ਕੋਈ ਫਰਮਾਨ ਆਇਆ ਤੁਹਾਨੂੰ?
ਨਹੀਂ ਜੀ, ਇਹ ਤਾਂ ਅਸਲ ਦੇ ਵਿੱਚ ਜੀ ਸੋਸ਼ਲ ਮੀਡੀਆ, ਮੈਂ ਤੁਹਾਨੂੰ ਇੱਕ ਚੀਜ਼ ਵੀ ਮੈਂ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਸੋਸ਼ਲ ਮੀਡੀਆ 'ਤੇ ਇੱਕ ਅਲੱਗ ਜ਼ਿੰਦਗੀ ਆ ਅਤੇ ਆਮ ਦੁਨੀਆ ਦੀ ਇੱਕ ਅਲੱਗ ਜ਼ਿੰਦਗੀ ਆ, ਜਿਹਦਾ ਉਹਦੇ ਨਾਲ ਕੋਈ ਸਰੋਕਾਰ ਹੈ ਨਹੀਂ।
ਜੀ, ਅਲੱਗ ਜ਼ਿੰਦਗੀ ਜੀ,
ਕਿਉਂਕਿ ਸੋਸ਼ਲ ਇਹ ਨਹੀਂ ਹੈਗਾ ਵੀ ਸੋਸ਼ਲ ਮੀਡੀਆ ਸਾਰਾ ਹੀ ਖਰਾਬ ਹੈ, ਬਹੁਤ ਸਾਰੀਆਂ ਚੰਗੀਆਂ ਗੱਲਾਂ ਵੀ ਆਉਂਦੀਆਂ, ਪਰ ਜ਼ਿਆਦਾਤਰ ਜਿਹੜੇ ਸ਼ਾਤਰ ਦਿਮਾਗ ਲੋਕ ਨੇ ਉਹ ਸੋਸ਼ਲ ਮੀਡੀਆ ਨੂੰ ਆਪਣੇ ਤਰੀਕੇ ਨਾਲ ਵਰਤਦੇ ਆ।
ਬਿਲਕੁਲ
ਮੈਨੂੰ ਪਾਰਟੀ ਵੱਲੋਂ ਇਸ ਤਰ੍ਹਾਂ ਦੀ ਕੋਈ ਕਾਲ ਨਹੀਂ ਆਈ, ਨਾ ਹੀ ਸਾਡੇ ਕਾਰਜਕਾਰਨੀ ਪ੍ਰਧਾਨ ਜੀ ਵੱਲੋਂ ਕਾਲ ਆਈ ਆ। ਔਰ ਇਸ ਤਰ੍ਹਾਂ ਦੀਆਂ ਖਬਰਾਂ ਇਹ ਜਿਹੜੇ ਉਹ ਸ਼ਾਤਰ ਲੋਕ ਨੇ ਜਿਨ੍ਹਾਂ ਨੇ ਆਪਣੇ ਪੇਜ ਚਲਾਉਣੇ ਹੁੰਦੇ ਆ, ਆਪਦੀਆਂ ਆਈਡੀਆਂ ਨੂੰ ਗਰੋ ਕਰਨਾ ਹੁੰਦਾ, ਉਹ ਜ਼ਰੂਰ ਇਸ ਤਰ੍ਹਾਂ ਦੀਆਂ ਚੀਜ਼ਾਂ ਕਰਦੇ ਆ। ਇਸ ਤਰ੍ਹਾਂ ਦਾ ਕੋਈ ਉਹ ਨਹੀਂ। ਹਾਂ, ਪਾਰਟੀ ਦੀ ਜਦੋਂ ਮੀਟਿੰਗ ਹੁੰਦੀ ਆ ਤਾਂ ਦੇਖੋ ਹਰ ਇੱਕ ਪਾਰਟੀ, ਚਾਹੇ ਕੋਈ ਛੋਟੀ ਪਾਰਟੀ ਹੋਵੇ, ਆਮ ਆਦਮੀ ਤਾਂ ਫਿਰ ਵੀ ਨੈਸ਼ਨਲ ਪਾਰਟੀ ਆ, ਉਹ ਇਹੀ ਆਪਣੇ ਵਿਧਾਇਕਾਂ ਨੂੰ ਕਹਿੰਦੀ ਹੁੰਦੀ ਆ ਕਿ ਆਪਾਂ ਜ਼ੋਰ ਲਾ ਕੇ ਆਪਣੇ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਜਿਤਾ ਕੇ ਉਹਨਾਂ ਦੀ ਕੁਰਸੀ 'ਤੇ ਅੱਗੇ ਬਿਠਾਈਏ।
ਜੀ। ਇਸ ਵਾਰੀ AamAadmiParty ਦਾ ਕਿਹੜਾ ਏਜੰਡਾ ਗਾ, ਖਾਸ ਕਰ ਸੰਗਰੂਰ ਹਲਕੇ ਦੇ ਵਿੱਚ ਤੇ ਆਪਣੇ ਭਦੌੜ ਹਲਕੇ ਦੇ ਵਿੱਚ ਤੁਸੀਂ ਲੋਕਾਂ ਦੇ ਵਿਚਕਾਰ ਕੀ ਲੈ ਕੇ ਜਾਓਗੇ?
ਦੇਖੋ ਜੀ, ਲੋਕਾਂ ਦੇ ਵਿਚਕਾਰ ਤਾਂ ਜਿਹੜੇ ਦੋ ਸਾਲਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਕੰਮ ਕਰੇ ਆ ਉਹੀ ਅਸੀਂ ਲੈ ਕੇ ਜਾਵਾਂਗੇ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਵੀ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਹੋਊ ਜਿਹਨੇ ਇਹ ਗੱਲ ਉਸ ਦਿਨ ਮੀਡੀਆ ਦੇ ਸਾਹਮਣੇ ਕਹੀ ਵੀ ਆ ਵੀ ਮੇਰੇ ਲੋਕ ਜਾਣਦੇ ਆ ਮੈਂ ਜੋ ਕੰਮ ਕਰਿਆ ਤੇ ਉਹਨਾਂ ਲੋਕ ਕੰਮਾਂ ਨੂੰ ਲੋਕ ਵੋਟ ਪਾਉਣਗੇ, ਚਾਹੇ ਉਹ ਐਸ ਐਸ ਐਫ ਦੀ ਗੱਲ ਹੋ ਜੇ, ਚਾਹੇ ਉਹ ਫਰੀ ਬਿਜਲੀ ਦੀ ਗੱਲ ਹੋ ਜੇ, ਚਾਹੇ ਆਮ ਆਦਮੀ ਕਲੀਨਿਕਾਂ ਦੀ ਗੱਲ ਹੋ ਜੇ, ਚਾਹੇ ਸਕੂਲਾਂ ਦੀ ਡਿਵੈਲਪਮੈਂਟ ਦੀ ਗੱਲ ਹੋ ਜੇ, ਚਾਹੇ ਉਹ ਆਮ ਇਸ ਦੀ ਖੇਡਾਂ ਵਤਨ ਪੰਜਾਬ ਦੀਆਂ ਦੀ ਗੱਲ ਹੋ ਜੇ, ਚਾਹੇ ਉਹ ਬਿਆਲੀ ਤਰਤਾਲੀ ਹਜ਼ਾਰ ਨੌਕਰੀਆਂ ਦੀ ਗੱਲ ਹੋ ਜਾਵੇ, ਅਤੇ ਮਤਲਬ ਚਾਹੇ ਉਹ ਜਿਹੜੀ ਇੰਡਸਟਰੀ ਪੰਜਾਬ 'ਚ ਵਾਪਸ ਲੈ ਕੇ ਆਉਣ ਦੀ ਗੱਲ ਹੋ ਜੇ, ਚਾਹੇ ਉਹ ਮੁਲਾਜ਼ਮਾਂ ਨੂੰ ਜਿਹੜੇ ਤੇਰ੍ਹਾਂ ਹਜ਼ਾਰ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਗੱਲ ਹੋ ਜੇ, ਤਾਂ ਸੋ ਬੜੇ ਐਸੇ ਕੰਮ ਨੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਕਹੇ ਵੀ ਨਹੀਂ ਸੀ ਅਤੇ ਉਹ ਕਰੇ ਨੇ।
ਜੀ
ਕਿਉਂਕਿ ਆਪਾਂ ਤਾਂ ਇੱਥੋਂ ਬਾਰ੍ਹਾਂ ਤੇਰ੍ਹਾਂ ਕਿਲੋਮੀਟਰ ਹੀ ਐਸ ਐਸ ਐਫ ਦੀ ਗੱਡੀ ਖੜ੍ਹਦੀ ਆ ਜਿਹੜੀ ਤੇ ਮਤਲਬ ਪੂਰਾ ਪ੍ਰੋਪਰ ਇੱਕ ਟ੍ਰੇਨਡ ਜਿਹੜੇ ਸਾਡੇ ਜਿਹੜੇ ਪੁਲਿਸ ਦੇ ਜਵਾਨ ਨੇ, ਕੁੜੀਆਂ ਵੀ ਉਹਨਾਂ ਦੇ ਵਿੱਚ ਹੁੰਦੀਆਂ ਨੇ, ਅਤੇ ਪੂਰਾ ਇੱਕ ਜਿੱਦਾਂ ਬਾਹਰ ਸੁਣਿਆ ਸੀ ਕਿ ਬਾਹਰਲੇ ਦੇਸ਼ਾਂ 'ਚ ਇਸ ਤਰ੍ਹਾਂ ਦੀ ਪੁਲਿਸ ਹੁੰਦੀ ਹੈ, ਤਾਂ ਆਪਣੀ ਪੁਲਿਸ ਨੂੰ ਵੀ ਅਪਡੇਟ ਕਰਨ ਲਈ ਮੁੱਖ ਮੰਤਰੀ ਸਾਹਿਬ ਜਿਹੜੀਆਂ ਕੰਮ ਕਰੇ, ਉਹ ਸਾਰੇ ਕੰਮ ਲੈ ਕੇ ਜਾਵਾਂਗੇ।
ਜੀ।
ਜਿੱਦਾਂ ਲਾਇਬ੍ਰੇਰੀਆਂ ਦਾ ਕੰਮ ਮਾਨ ਸਾਹਿਬ ਨੇ ਹਲਕੇ ਭਦੌੜ 'ਚ ਕੀ ਪੂਰੇ ਪੰਜਾਬ 'ਚ ਬੜੇ ਵੱਡੇ ਪੱਧਰ 'ਤੇ ਕੀਤਾ ਹੈਗਾ, ਤਾਂ ਉਹ ਸਾਰੀਆਂ ਚੀਜ਼ਾਂ ਦੱਸਾਂਗੇ ਲੋਕਾਂ ਨੂੰ, ਗਰਾਊਂਡਾਂ ਦਾ ਕੰਮ ਕਿਵੇਂ ਚੱਲ ਰਿਹਾ, ਅਤੇ ਉਹ ਉਹ ਚੀਜ਼ਾਂ ਉਹ ਕੰਮ ਲੋਕਾਂ ਕੋਲੇ ਲੈ ਕੇ ਜਾਵਾਂਗੇ, ਦੱਸਾਂਗੇ ਕਿ ਜੇ ਅਸੀਂ ਨਵੇਂ ਆਏ ਹਾਂ ਤਾਂ ਅਸੀਂ ਦੋ ਸਾਲਾਂ 'ਚ ਇੰਨਾ ਕੁ ਕੁਛ ਕਰਿਆ ਅਤੇ ਹਲੇ ਤਿੰਨ ਸਾਲ ਬਾਕੀ ਆ, ਅਤੇ ਉਹਦੇ ਨਾਲ ਨਾਲ ਜੇ ਆਪਾਂ ਮੀਤ ਜੀ ਨੂੰ ਜਾਂ ਬਾਕੀ ਜਿਹੜੇ ਸਾਡੇ ਉਮੀਦਵਾਰ ਨੂੰ ਜਿਤਾ ਕੇ ਭੇਜਾਂਗੇ ਤਾਂ ਕਿ ਸੈਂਟਰ ਜੋ ਸਾਡੇ ਨਾਲ ਵਧੀਕੀਆਂ ਕਰਦਾ ਅਤੇ ਜਾਂ ਉੱਥੋਂ ਆਪਣੀ ਜਿਹੜੀ ਪੰਜਾਬ ਦੀ ਆਵਾਜ਼ ਆ ਅਸੀਂ ਦਿੱਲੀ ਦੀ ਸੰਸਦ ਦੇ ਵਿੱਚ ਦੇ ਤਹਿਤ ਪੂਰੀ ਦੁਨੀਆ ਨੂੰ ਸੁਣਾਈਏ।
ਮੁੱਖ ਮੰਤਰੀ ਸਾਹਿਬ ਨੇ ਕਹਿੰਦੇ ਪਿੱਠ ਥਾਪੜਤੀ ਵੀ ਜੇ ਗੁਰਮੀਤ ਸਿੰਘ ਮੀਤ ਹੇਅਰ ਸੰਸਦ 'ਚ ਪਹੁੰਚ ਜਾਂਦਾ ਤੇ ਲਾਭ ਸਿੰਘ ਉਗੋਕੇ ਨੂੰ ਮੰਤਰੀ ਬਣਾਵਾਂਗੇ।
ਦੇਖੋ ਜੀ, ਮੈਂ ਇੱਕ ਚੀਜ਼ ਜਾਣਦਾ ਕਿ ਚਾਹੇ ਪੰਜਾਬ ਦੇ ਮੁੱਖ ਮੰਤਰੀ ਨੇ, ਚਾਹੇ ਦਿੱਲੀ ਦੇ ਮੁੱਖ ਮੰਤਰੀ ਨੇ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿਣਾ ਕਿ ਉਹਨਾਂ ਨੇ ਹਮੇਸ਼ਾ ਮੇਰੀ ਪਿੱਠ ਜਿਹੜੀ ਥਾਪੜੀ ਆ, ਕਿਉਂਕਿ ਇੱਕ ਮਜ਼ਦੂਰ ਦੇ ਪੁੱਤ ਨੂੰ ਐਮ ਐਲ ਏ ਬਣਾ ਦੇਣਾ ਔਰ ਉਹ ਵੀ ਉਸ ਮਤਲਬ ਲੈਵਲ 'ਤੇ ਲਿਜਾ ਕੇ ਜਿੱਥੇ ਇੱਕ ਸਟੇਟ ਦਾ ਮੁੱਖ ਮੰਤਰੀ ਚੋਣ ਲੜ ਰਿਹਾ, ਤਾਂ ਪਾਰਟੀ ਨੇ ਜੋ ਮੇਰਾ ਸਾਥ ਦਿੱਤਾ, ਚਾਹੇ ਉਦੋਂ ਮਾਨ ਸਾਹਿਬ ਦੀ ਮੈਨੂੰ ਸਮੇਂ-ਸਮੇਂ 'ਤੇ ਕਾਲ ਆਉਂਦੀ ਰਹਿੰਦੀ ਸੀ, ਕਿਉਂਕਿ ਉਹਦਾ ਕਾਰਨ ਕੀ ਸੀ ਕਿ ਅਸੀਂ ਰਾਜਨੀਤੀ 'ਚ ਨਵੇਂ ਸੀ ਤਾਂ ਉਹਨਾਂ ਨੂੰ ਲੱਗਦਾ ਸੀ ਸ਼ਾਇਦ ਕਿਤੇ ਇਹਦਾ ਜਿਹੜਾ ਹੌਸਲਾ ਕਿਤੇ ਉਹ ਪਸਤ ਨਾ ਹੋ ਜੇ, ਤਾਂ ਉਹ ਸਮੇਂ 'ਚੋਂ ਸਮਾਂ ਕੱਢ ਕੇ ਵੀ ਪੂਰੇ ਪੰਜਾਬ ਦੇ ਵਿੱਚੋਂ ਫਿਰ ਵੀ ਮੇਰੇ ਨਾਲ ਉਹ ਗੱਲ ਕਰਦੇ, ਦਿੱਲੀ ਤੋਂ ਕੇਜਰੀਵਾਲ ਸਾਹਿਬ ਜਾਂ ਉਹਨਾਂ ਦੀ ਜਿਹੜੀ ਟੀਮ ਆ ਉਹ ਮੈਨੂੰ ਹੌਸਲਾ ਦਿੰਦੀ ਸੀ, ਹੈ ਨਾ।
ਜੀ, ਚੋਣ ਲੜ ਰਿਹਾ।
ਅਤੇ ਇਸ ਤਰ੍ਹਾਂ ਦੀ ਮਤਲਬ ਮੇਰੇ ਸਿਰ 'ਤੇ ਉਹਨਾਂ ਦਾ ਬਹੁਤ ਹੱਥ ਰਿਹਾ। ਔਰ ਦੂਸਰੀ ਗੱਲ ਇਹ ਹੈ ਕਿ ਸਾਡਾ ਮਕਸਦ ਇਹ ਹੈ ਕਿ ਸਾਡੇ ਭਰਾ ਮੀਤ ਨੂੰ ਜੇ ਇਹ ਜ਼ਿੰਮੇਵਾਰੀ ਦਿੱਤੀ ਆ ਤਾਂ ਉਹਨੂੰ ਅਸੀਂ ਸੰਸਦ ਦੇ ਵਿੱਚ ਭੇਜੀਏ। ਔਰ ਬਾਕੀ ਤਾਂ ਜਦ ਮੈਨੂੰ ਪਾਰਟੀ ਇੱਥੋਂ ਤੱਕ ਲੈ ਆਈ, ਮੈਨੂੰ ਐਮ ਐਲ ਏ ਬਣਾ ਤਾ, ਮੇਰੇ ਲਈ ਬਹੁਤ ਵੱਡੀ ਚੀਜ਼ ਆ। ਮੈਂ ਪਾਰਟੀ ਨੂੰ ਹਮੇਸ਼ਾ ਇੱਕ ਚੀਜ਼ ਕਹਿਣਾ ਜਦੋਂ ਕਿਤੇ ਮੀਟਿੰਗ ਹੁੰਦੀ ਆ ਕਿ ਜੇ ਮੈਨੂੰ ਪਾਰਟੀ ਕਹੂਗੀ ਕਿ ਲਾਭ ਸਿੰਘ ਤੂੰ ਜਾ ਕੇ ਫਲਾਨੀ ਕੰਧ 'ਤੇ ਪੋਸਟਰ ਲਾਉਣੇ ਆ, ਤਾਂ ਮੈਂ ਇਹ ਨਹੀਂ ਪੁੱਛੂੰਗਾ ਜੀ ਵੀ ਕਿਉਂ। ਮੈਂ ਤਾਂ ਅੱਜ ਵੀ ਪਾਰਟੀ ਦਾ ਵਲੰਟੀਅਰ ਹਾਂ, ਜਿੱਥੇ ਪਾਰਟੀ ਨੇ ਜ਼ਿੰਮੇਵਾਰੀ ਲਾਈ ਆ ਦੋ ਹਜ਼ਾਰ ਚੌਦਾਂ ਦੇ ਪਹਿਲੇ ਮਹੀਨਿਆਂ ਤੋਂ ਲੈ ਕੇ ਅੱਜ ਤੱਕ ਨਿਭਾਉਂਦੇ ਆਏ ਹਾਂ, ਅਤੇ ਜਿੱਥੇ ਪਾਰਟੀ ਜ਼ਿੰਮੇਵਾਰੀ ਲਾਊਗੀ ਉੱਥੇ ਉਹ ਡਿਊਟੀ ਬਜਾਉਣ ਲਈ ਤਿਆਰ ਹਾਂ।
ਕੀ ਲੱਗਦਾ ਫਤਿਹ ਕਰ ਪਾਉਂਗੇ ਕਿਲ੍ਹੇ ਨੂੰ, ਪੰਜਾਬ ਦੇ ਨੂੰ, ਦਿੱਲੀ ਦੇ ਕਿਲ੍ਹੇ ਨੂੰ? ਇੰਡੀਆ ਗੱਠਜੋੜ ਦਾ ਜਿਹੜਾ ਚਲੋ ਸਿਸਟਮ ਚੱਲ ਰਿਹਾ, ਆਪਾਂ ਗੱਲ ਪੰਜਾਬ ਦੀ ਗੱਲ ਕਰ ਲਈਏ, ਵੀ ਇਹਨੂੰ ਫਤਿਹ ਕਰ ਦੋਗੇ? ਤੇਰਾਂ ਜ਼ੀਰੋ ਜਿਹੜੇ BhagwantMann ਮੁੱਖ ਮੰਤਰੀ ਸਾਹਿਬ ਦਾ ਨਾਅਰਾ ਹੈ, ਉਹਨੂੰ ਲੱਗਦਾ ਹੁਣ ਤੱਕ ਤਾਂ ਬਹੁਤ ਚਿਣਕ ਚੁਣਕ ਲੱਗੀ ਹੋਈ ਹੈ ਲੋਕਾਂ ਦੇ ਵਿੱਚ।
ਬਿਲਕੁਲ ਜੀ, ਕਿਉਂਕਿ ਅਸੀਂ ਮਾਨਯੋਗ ਮੰਤਰੀ ਸਾਹਿਬ ਦੀਆਂ ਸਾਡੇ ਆਪਣੇ ਭਦੌੜ ਹਲਕੇ 'ਚ ਸੱਤ ਬਲਾਕ ਦੇ ਵਿੱਚ ਮੀਟਿੰਗਾਂ ਕਰਾ ਚੁੱਕੇ ਹਾਂ, ਸੁਖਪੁਰੇ ਤੱਕ ਪਰਸੋਂ ਹੀ, ਦੋ ਦਿਨ ਪਹਿਲਾਂ ਹੀ। ਅਤੇ ਉਹਨਾਂ ਮੀਟਿੰਗਾਂ ਦੇ ਵਿੱਚ ਸਿਰਫ ਉਹ ਵਲੰਟੀਅਰ ਮੀਟਿੰਗਾਂ ਸੀ, ਹਲੇ ਅਸੀਂ ਓਪਨ ਜਿਹੜੀਆਂ ਨੁੱਕੜ ਮੀਟਿੰਗਾਂ ਨਹੀਂ ਸ਼ੁਰੂ ਕਰੀਆਂ, ਉਹ ਸਿਰਫ ਵਲੰਟੀਅਰ ਮੀਟਿੰਗਾਂ ਸੀ। ਅਤੇ ਵਲੰਟੀਅਰਾਂ ਦਾ ਬਹੁਤ ਜੋਸ਼ ਵੀ ਆ, ਕਿਉਂਕਿ ਜੇ ਮੈਂ ਮੰਤਰੀ ਸਾਹਿਬ ਦੀ ਗੱਲ ਕਰਾਂ ਤਾਂ ਇੱਕ ਤਾਂ ਉਹ ਸਾਡੇ ਲੋਕਲ ਵੀ ਹੋਣ ਕਰਕੇ, ਔਰ ਦੂਜੀ ਗੱਲ ਕਿ ਜਦੋਂ ਉਹਨਾਂ ਕੋਲੇ ਸਿੱਖਿਆ ਮਹਿਕਮਾ ਸੀ, ਭਦੌੜ ਦੇ ਸਕੂਲਾਂ ਨੂੰ ਬਹੁਤ ਵੱਡੇ ਲੈਵਲ 'ਤੇ ਉਹਨਾਂ ਨੇ ਚਾਰ ਦੀਵਾਰੀਆਂ ਲਈ ਅਤੇ ਮੇਜਰ ਰਿਪੇਅਰ ਲਈ ਗ੍ਰਾਂਟਾਂ ਦਿੱਤੀਆਂ। ਈਵਨ ਕਿ ਜੇ ਆਪਾਂ ਟੋਟਲ ਕੋਸਟ ਉਹਦਾ ਲਾਈਏ ਪੰਜਾਹ ਕਰੋੜ ਦੇ ਨੀਅਰ ਅਬਾਊਟ ਹੋਣੀ ਆ ਹੁਣ ਤਾਈਂ, ਚਾਹੇ ਚਾਰ ਦੀਵਾਰੀਆਂ ਚਾਹੇ ਛੱਤਾਂ ਬਦਲਣ ਦੀਆਂ।
ਜੀ।
ਉਹਦੇ ਨਾਲ ਨਾਲ ਜੇ ਮੈਂ ਖੇਡਾਂ ਦੀ ਗੱਲ ਕਰਾਂ ਤਾਂ ਖੇਡਾਂ ਦੇ ਵਿੱਚ ਵੀ ਸਾਡੇ ਪੰਜ ਪਿੰਡਾਂ ਨੂੰ ਜਿਹੜੇ ਗਰਾਊਂਡ ਜਿਹੜੇ ਉਹ ਪ੍ਰ ਪ੍ਰਸ਼ਾਸ ਪ੍ਰਸ਼ਾਸਨਿਕ ਜਿਹੜੀ ਪ੍ਰਵਾਨਗੀ ਉਹਨਾਂ ਦੀ ਹੋ ਚੁੱਕੀ ਆ ਅਤੇ ਉਹਨਾਂ ਦਾ ਕੰਮ ਆ ਜਿਹੜਾ ਉਹ ਇਹ ਤੋਂ ਬਾਅਦ ਅਸੀਂ ਜਲਦੀ ਸ਼ੁਰੂ ਕਰਵਾ ਦਾਂਗੇ। ਔਰ ਉਹਦੇ ਨਾਲ ਨਾਲ ਹੁਣ ਜਲ ਸਰੋਤ ਮਹਿਕਮਾ ਸੀ ਜਦੋਂ ਉਹਨਾਂ ਕੋਲੇ, ਤਾਂ ਅਸੀਂ ਸ਼ੁਰੂ ਦੇ ਵਿੱਚ ਉਹਨਾਂ ਨੂੰ ਨਾ ਜਿਹੜੀਆਂ ਐਪਲੀਕੇਸ਼ਨਾਂ ਦਿੱਤੀਆਂ ਹੋਈਆਂ ਸੀ, ਚਾਹੇ ਉਹ ਖਾਲਿਆਂ ਦੀਆਂ ਸੀ, ਚਾਹੇ ਉਹ ਸਾਡੀ ਸੈਨਾ ਮਾਈਨਰ ਦੀ ਸੀ, ਤਾਂ ਉਹਨਾਂ ਦੇ ਲਈ ਵੀ ਜਿਹੜਾ ਕਰੋੜਾਂ ਰੁਪਈਆ ਜਿਹੜਾ ਉਹ ਮੰਤਰੀ ਸਾਹਿਬ ਜਿਹੜਾ ਸੈਂਕਸ਼ਨ ਕਰਕੇ ਗਏ ਸੀ। ਤਾਂ ਉਹ ਚੀਜ਼ਾਂ ਨੇ ਵੀ ਸਾਨੂੰ ਜਿਹੜਾ ਮਤਲਬ ਕਿ ਸਾਡੀ ਵੇਵ ਨੂੰ ਸਾਨੂੰ ਜਿੱਤ ਦਵਾਉਣੀ ਦਵਾਉਣੀ ਹੈ, ਕਿਉਂਕਿ ਇਹ ਲੋਕਲ ਹੋਣ ਕਰਕੇ ਵੀ ਸਾਡੇ ਲੋਕਾਂ ਦਾ ਪਿਆਰ ਆ ਅਤੇ ਪੈਸੇ ਕੰਨੀਓ ਵੀ ਉਹਨਾਂ ਨੇ ਕਦੇ ਮਤਲਬ ਇਹ ਵਿਤਕਰਾ ਨਹੀਂ ਕਰਿਆ ਕਿ ਭਦੌੜ ਦਾ ਮੰਨ ਲਓ ਮੇਰਾ ਹਲਕਾ ਨਹੀਂ ਹੈਗਾ।
ਜਿਹੜੀ ਤੁਸੀਂ ਵਲੰਟੀਅਰਾਂ ਦੇ ਜੋਸ਼ ਦੀ ਗੱਲ ਕਰੀ ਹੈ, ਆਮ ਹੀ ਕਹਿੰਦੇ ਕਹਿੰਦੇ ਸਰਕਾਰ 'ਚ ਵਿਧਾਇਕ ਦੀ ਨਹੀਂ ਚੱਲਦੀ ਅਤੇ ਜ਼ਮੀਨੀ ਪੱਧਰ 'ਤੇ ਵਰਕਰ ਦੀ ਨਹੀਂ ਚੱਲਦੀ, ਇਹੋ ਜਿਹੀ ਕੋਈ ਗੱਲ ਹੈ?
ਨਹੀਂ, ਦੇਖੋ, ਇਹੋ ਜਿਹੀ ਕੋਈ ਗੱਲ ਨਹੀਂ ਜੀ। ਮੁੱਖ ਮੰਤਰੀ ਸਾਹਿਬ ਦੇ ਮੈਂ ਇੱਕ ਚੀਜ਼ ਕਹਿਣਾ ਚਾਹੂੰਗਾ ਕਿ ਪੁਰਾਣੀਆਂ ਸਰਕਾਰਾਂ ਦੇ ਵਿੱਚ ਜਿਹਦੀ ਨੇੜਤਾ ਮੁੱਖ ਮੰਤਰੀ ਨਾਲ ਜਾਂ ਮੰਤਰੀ ਨਾਲ ਹੁੰਦੀ ਸੀ, ਪੈਸਾ ਉਹਨਾਂ ਨੂੰ ਮਿਲਦਾ ਸੀ।
ਹਾਂ, ਬਿਲ ਬਿਲਕੁਲ ਬਿਲਕੁਲ।
ਪਰ ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੂੰਗਾ ਕਿ ਇਹ ਜਿਹੜੀਆਂ ਛੇ ਲਾਇਬ੍ਰੇਰੀਆਂ ਦੀ ਇਹ ਲਿਸਟ ਲੱਗੀ ਹੋਈ ਹੈ ਜੀ ਪਿੱਛੇ, ਇਹ ਮੁੱਖ ਮੰਤਰੀ ਸਾਹਿਬ ਨੇ ਸਿੱਧੀਆਂ ਸਾਨੂੰ ਮਤਲਬ ਹਰ ਇੱਕ ਵਿਧਾਇਕ ਨੂੰ ਛੇ ਲਾਇਬ੍ਰੇਰੀਆਂ ਦਿੱਤੀਆਂ ਹਰ ਇੱਕ ਹਲਕੇ 'ਚ।
ਜੀ। ਦਿੱਤੀਆਂ।
ਉਸ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਦੋ ਗਰਾਊਂਡ ਦਿੱਤੇ, ਜਿਹੜਾ ਉੱਗੋ ਛਿਆਲੀ ਲੱਖ ਦਾ ਬਣਿਆ ਅਤੇ ਸਹਿਣੇ ਸਾਡਾ ਇਕਵੰਜਾ ਲੱਖ ਨਾਲ ਬਣਿਆ। ਹੁਣ ਮੰਤਰੀ ਮੀਤ ਹੇਅਰ ਜੀ ਨੇ ਸਾਨੂੰ ਛੇ ਪੰਜ ਗਰਾਊਂਡਾਂ ਲਈ ਜਿਹੜਾ ਪੰਜਾਹ ਲੱਖ ਰੁਪਈਆ ਉਹ ਵੀ ਦਿੱਤਾ ਹੋਇਆ ਸੀ।
ਜੀ।
ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਕੰਮਾਂ ਕੰਨੀਓ ਕੋਈ ਉਹ ਨਹੀਂ। ਦੇਖੋ, ਇਹੀ ਹੁੰਦਾ ਕਿ ਵਲੰਟੀਅਰ ਨੂੰ ਇਹ ਹੁੰਦਾ ਕਿ ਮੇਰਾ ਪਿੰਡ ਆ ਅਤੇ ਇੱਥੇ ਸਰਕਾਰ ਦਾ ਪੈਸਾ ਲੱਗੇ। ਅਤੇ ਦੂਜੀ ਗੱਲ ਦੂਜੀ ਗੱਲ ਇਹ ਹੈ ਕਿ ਵਲੰਟੀਅਰ ਖੁਸ਼ ਨੇ।
ਬਿਲਕੁਲ ਬਿਲਕੁਲ, ਉਹ ਲੋਕਾਂ 'ਚ।
ਹੁਣ ਆਪਣੇ ਇੱਥੇ ਨੇੜੇ ਛੋਟਾ ਜਿਹਾ ਪਿੰਡ ਆ ਭਗਤਪੁਰਾ, ਅਤੇ ਉਹਦੇ ਮੈਨੂੰ ਲੱਗਦਾ ਵੀ ਛੇ ਮੁੰਡੇ ਨੇ ਜਿਹੜੇ ਉਹ ਭਰਤੀ ਹੋਏ ਨੇ। ਨਾਲ ਹੀ ਛੋਟਾ ਜਿਹਾ ਪਿੰਡ ਆ ਥਿੰਦ ਕੋਠੇ, ਜਿਹਦੀ ਵੋਟ ਹੀ ਢਾਈ ਸੌ ਆ, ਉੱਥੋਂ ਇੱਕ ਮੁੰਡਾ ਸੈਣੇ ਕਲਰਕ ਜੁਆਇਨ ਹੋਇਆ। ਹਲਕੇ ਦਾ ਕੋਈ ਪਿੰਡ ਇਹੋ ਜਿਹਾ ਹੈ ਨਹੀਂ ਜਿੱਥੇ ਇੱਕ ਤੋਂ ਲੈ ਕੇ ਪੰਜ ਛੇ ਮੁੰਡੇ ਕੁੜੀਆਂ ਜਿਹੜੇ ਸਰਕਾਰੀ ਨੌਕਰੀ 'ਤੇ ਨਹੀਂ ਲੱਗੇ। ਸੋ ਵਲੰਟੀਅਰ ਖੁਸ਼ ਨੇ, ਕਿਉਂਕਿ ਜਿਹਦਾ ਗਵਾਂਢ ਦੇ ਵਿੱਚੋਂ ਲੱਗਦਾ, ਜਿਹਦੇ ਚਾਚੇ ਤਾਏ ਦਾ ਲੱਗਦਾ, ਤਾਂ ਉਹ ਹੁੰਦਾ ਹੀ ਆ, ਹਨਾ।
ਉਹ ਤਾਂ ਨੈਚੁਰਲੀ ਗੱਲ ਹੈ ਜੀ।
ਤੇ ਇਹ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵਲੰਟੀਅਰ ਜਿਹੜੇ ਚੋਣਾਂ ਦੇ ਵਿੱਚ ਜੀ ਦਿਖਾ ਦੇਣਗੇ ਕਿ ਉਹ AamAadmiParty ArvindKejariwal ਜੀ ਨਾਲ ਤੇ BhagwantMann ਜੀ ਦੀ ਸੋਚ ਨਾਲ ਖੜ੍ਹੇ ਆ, ਤੇ ਅਸੀਂ ਸਾਡੇ ਭਰਾ ਮੀਤ ਨੂੰ ਬੜੇ ਵੱਡੇ ਮਾਰਜਨ ਨਾਲ ਜਿਤਾ ਕੇ ਭੇਜਾਂਗੇ।
ਮੇਰਾ ਆਖਰੀ ਸਵਾਲ ਹੈ, ਹਲਕਾ ਭਦੌੜ ਕੀ ਕਹਿਣਾ ਚਾਹੋਗੇ?
ਮੈਂ ਤੁਹਾਡੇ ਮਾਧਿਅਮ ਦੇ ਰਾਹੀਂ ਹਲਕਾ ਭਦੌੜ ਦੇ ਲੋਕਾਂ ਨੂੰ ਇਹ ਚੀਜ਼ ਕਹਿਣਾ ਚਾਹੂੰਗਾ ਕਿ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਉਹਨਾਂ ਨੇ ਬੜਾ ਪਾਰਟੀ ਦਾ ਸਾਥ ਦਿੱਤਾ। ਦੋ ਹਜ਼ਾਰ ਬਾਈ ਦੇ ਵਿੱਚ ਤਾਂ ਉਹਨਾਂ ਨੇ ਉਹ ਕਰ ਦਿਖਾਇਆ ਪੂਰੇ ਪੰਜਾਬ ਦੇ ਨਾਲ ਨਾਲ ਜਿਹੜਾ ਕਦੇ ਹੋ ਹੀ ਨਹੀਂ ਸੀ ਸਕਦਾ। ਸੋ ਮੈਂ ਉਹਨਾਂ ਚੀਜ਼ਾਂ ਲਈ ਰਿਣੀ ਹਾਂ ਹਮੇਸ਼ਾ, ਜਦੋਂ ਤੱਕ ਮੈਂ ਜਿਉਂਦਾ ਰਹੂੰ ਸਾਹ 'ਚ ਸਾਹ। ਅਤੇ ਮੈਂ ਭਦੌੜ ਦੇ ਲੋਕਾਂ ਨੂੰ ਇੱਕ ਚੀਜ਼ ਜ਼ਰੂਰ ਕਹਿਣਾ ਚਾਹੂੰਗਾ ਕਿ ਤੁਹਾਡੇ ਕੰਮਾਂ ਦੇ ਲਈ ਮੈਂ ਹਰ ਵਕਤ ਤਤਪਰ ਹਾਂ, ਕਿਉਂਕਿ ਲੁਹਾਰ ਜੀ ਮੇਰਾ ਤਾਂ ਇਹ ਟਾਰਗੇਟ ਬੋਰਡ ਲੱਗਿਆ ਹੋਇਆ ਜੀ ਸਾਰਾ ਕਿ ਨਹੀਂ ਨਹੀਂ ਜੀ, ਇਹ ਤਾਂ ਜੋ ਕਰਨਾ ਜੀ, ਜੋ ਕਰਨਾ ਹਲੇ, ਹਾਂ ਇਹ ਇਹ ਤਾਂ ਡਨ ਹੋਇਆ ਵੀ ਹੈ ਜੀ।
ਜੀ, ਜੋ ਕਰਿਆ ਕਰ, ਜੋ ਕਰਨਾ ਹੈ, ਓਕੇ, ਟਾਰਗੇਟ ਹੈ ਜੋ ਆਪਣਾ ਅਚੀਵ ਕਰਨਾ ਆਪਾਂ
ਉਦੋਂ ਬਾਅਦ ਇਹ 'ਚੋਂ ਉਸ ਤੋਂ ਬਾਅਦ ਸਾਰੇ ਪਿੰਡਾਂ ਦਾ ਲਿਖਿਆ ਹੋਇਆ ਵੀ ਕਿਹੜੇ ਕਿਹੜੇ ਪਿੰਡ ਆਪਾਂ ਕੀ ਕੀ ਕੁਛ ਕਰਨਾ।
ਕਰ।
ਭਦੌੜ ਦੇ ਲੋਕਾਂ ਨੂੰ ਤੁਹਾਡੇ ਮਾਧਿਅਮ ਨਾਲ ਇੱਕੋ ਚੀਜ਼ ਕਹਿਣਾ ਚਾਹੂੰਗਾ ਕਿ ਦੋ ਹਜ਼ਾਰ ਚੌਵੀ ਦੇ ਆਖਰ ਤੱਕ ਭਦੌੜ ਹਲਕੇ 'ਚੋਂ ਵੱਡੇ ਕੰਮ, ਕੋਈ ਇਹੋ ਜਿਹਾ ਕੰਮ ਨਹੀਂ ਰਹੂਗਾ ਕਿ ਮੇਰੇ ਵਲੰਟੀਅਰ ਕਹਿ ਦੇਣ ਕਿ ਸਾਡੇ ਪਿੰਡ ਲਾਇਬ੍ਰੇਰੀ ਨਹੀਂ ਬਣੀ, ਜਾਂ ਸਾਡੇ ਪਿੰਡ ਵੱਡਾ ਗਰਾਊਂਡ ਨਹੀਂ ਬਣਿਆ, ਜਾਂ ਸਾਡੇ ਪਿੰਡ ਵਾਲੀਬਾਲ ਦਾ ਗਰਾਊਂਡ ਨਹੀਂ ਬਣਿਆ, ਜਾਂ ਸਾਡੇ ਪਿੰਡ ਕੋਈ ਚੰਗਾ ਬੱਸ ਅੱਡਾ ਨਹੀਂ ਬਣਿਆ, ਜਾਂ ਸਾਡੇ ਘਰ ਸਾਡੇ ਪਿੰਡ ਪੰਚਾਇਤ ਘਰ ਨਹੀਂ ਬਣਿਆ, ਜਾਂ ਸਾਡੇ ਕੋਈ ਮਨਰੇਗਾ ਭਵਨ ਨਹੀਂ ਬਣਿਆ।
ਸਟੇਡੀਅਮ ਨਹੀਂ ਬਣੇ।
ਸੋ ਇਹ ਵੱਡੇ ਕੰਮ ਨੇ ਜਿਹੜੇ ਮੇਜਰ, ਉਹ ਕੋਈ ਕੰਮ ਇਹੋ ਜਿਹਾ ਛੱਡਾਂਗੇ ਨਹੀਂ ਜਿਹੜਾ ਕਿਤੇ ਕਰਨ ਬੰਨੀ ਉਹ ਰਹਿ ਜਾਵੇ। ਸੋ ਮੈਂ ਇਹੀ ਬੇਨਤੀ ਕਰੂੰਗਾ ਕਿ ਤੁਸੀਂ ਪਹਿਲਾਂ ਪਹਿਲਾਂ ਵੀ ਬੜਾ ਸਾਥ ਦਿੱਤਾ ਅਤੇ ਮੈਨੂੰ ਪੂਰਨ ਉਮੀਦ ਆ ਕਿ ਇਸ ਬਾਰੇ ਵੀ ਤੁਸੀਂ ਆਪਣੇ ਉਮੀਦਵਾਰ ਭਰਾ ਮੀਤ ਹੇਅਰ ਜੀ ਦਾ ਸਾਥ ਦੇ ਕੇ ਉਹਨਾਂ ਨੂੰ ਪੂਰੇ ਪੰਜਾਬ ਦੀ ਅਤੇ LoksabhaSangrur ਦੀ ਆਵਾਜ਼ ਆ ਜਿਹੜੀ ਬਣਾ ਕੇ ਉਹ ਸੰਸਦ ਦੇ ਵਿੱਚ ਭੇਜੋਗੇ।
ਇਹ ਸਨ ਵਿਧਾਇਕ ਲਾਭ ਸਿੰਘ ਉਗੋਕੇ, ਜਿਨ੍ਹਾਂ ਨੇ ਹਲਕਾ ਭਦੌੜ ਦੇ ਵਿੱਚ ਕੀਤੇ ਵਿਕਾਸ ਕਾਰਜ ਅਤੇ ਆਉਣ ਵਾਲਾ ਇਹਨਾਂ ਦਾ ਜਿਹੜਾ ਟੀਚਾ ਉਹਦੇ ਬਾਰੇ ਵੀ ਗੱਲਾਂ ਕੀਤੀਆਂ। ਸਮੇਂ-ਸਮੇਂ ਤੇ ਇਹਨਾਂ ਨਾਲ ਗੱਲ ਕਰਦੇ ਰਹਾਂਗੇ। ਮੈਂ ਲੁਬਾਸ ਸਿੰਗਲਾ ਦੇ ਨਾਲ ਕੁਮਾਰ ਬਿਸ਼ਪਜੀਤ, seven day news, Barnala.